ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 5-5 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤੇ 5-5 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ 4 ਕੁੰਡੇ ਆਪਣੇ ਕੋਲੇ ਵੱਧ ਹੈ ਤੇ ਉਹ ਆਪਾਂ ਇੱਕ ਇੱਕ ਸਾਈਡ ਤੇ ਬਣਾ ਲਵਾਂਗੇ। ਤੇ ਡਿਜ਼ਾਈਨ ਆਪਣਾ 5-5 ਕੁੰਡਿਆਂ ਦਾ ਤੇ ਆਪਾਂ ਇਹ ਦੋ ਕਲਰ 'ਚ ਬਣਾਵਾਂਗੇ। ਹੁਣ ਆਪਾਂ ਕੁੰਡੇ ਪਾ ਕੇ ਤੇ ਕਰੀਮ ਕਲਰ ਰੰਗ ਦੀਆਂ ਆਪਾਂ ਇੱਧਰ ਬਣਾ ਲਈਆਂ। ਦੇਖੋ ਜੀ, 1 2 3 4 5 6 ਸਲਾਈਆਂ ਬਣਾ ਲਈਆਂ ਨੀਚੇ ਵਾਲੀਆਂ ਛੱਡ ਕੇ, ਆ ਥੱਲੇ ਵਾਲੇ ਦੋ ਗੇੜੇ ਆ ਜਿਹੜੇ ਛੱਡ ਕੇ ਆਪਾਂ ਉੱਪਰ 6 ਸਲਾਈਆਂ ਬਣਾ ਲਈਆਂ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣਦਾ ਤੇ ਜਲਦੀ ਵੀ ਬਹੁਤ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਆਪਾਂ ਆਹ ਦੂਜਾ ਕਲਰ ਲਾਇਆ ਹੋਇਆ ਨਾਲ, ਹੁਣ ਆਪਾਂ ਇਹਦੇ ਨਾਲ ਬਣਾਵਾਂਗੇ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਫਸਟ ਕੁੰਡਾ ਆਪਾਂ ਉਤਾਰ ਵੀ ਸਕਦੇ ਹਾਂ, ਬਣਾ ਵੀ ਸਕਦੇ ਹਾਂ, ਜਿਵੇਂ ਮਰਜ਼ੀ ਬਣਾਈਏ ਆਪਾਂ, ਤੁਹਾਡੀ ਮਰਜ਼ੀ ਹੈ। ਤੇ ਆਪਾਂ ਇੱਕ ਕੁੰਡਾ ਉਤਾਰ ਲਿਆ ਤੇ ਇੱਕ ਆਪਾਂ ਬਣਾ ਲਿਆ। ਹੁਣ ਆਪਾਂ ਦੇਖੋ ਜੀ, ਆਹ 5 ਕੁੰਡੇ ਆ ਜਿਹੜੇ, ਇਹਨਾਂ ਤੇ ਪਾਉਣਾ ਆਪਾਂ ਡਿਜ਼ਾਈਨ। ਆਪਾਂ 5 ਕੁੰਡੇ ਗਿਣ ਲਏ ਆ ਤੇ ਹੁਣ ਆਪਾਂ ਇੱਥੋਂ ਗਿਣਾਂਗੇ 1 2 3 4 ਤੇ 5। ਇਹਦੇ ਆਪਾਂ ਧਿਆਨ ਨਾਲ ਗਿਣ ਲੈਣਾ ਜੀ, ਆਪਾਂ ਐਂਡ ਤੱਕ ਇੱਥੋਂ ਤੱਕ ਬਣਾਉਣਾ ਹੈ ਤੇ ਆਪਾਂ ਸਵਾਰ ਕੇ ਗਿਣ ਲੈਣਾ। ਤੇ ਆਪਣੇ ਕੋਲੇ 5 ਸੁਰਾਖ ਹੋਣੇ ਚਾਹੀਦੇ ਜਾਣੀ ਦੀ 5 ਸਲਾਈਆਂ। ਤੇ ਆਪਾਂ ਦੂਜੇ ਰੰਗ ਨਾਲ ਦੇਖੋ ਜੀ ਇਸ ਤਰ੍ਹਾਂ ਪਾਵਾਂਗੇ, ਕੁੰਡਾ ਬਣਾਵਾਂਗੇ ਤੇ ਅਗਲਾ ਕੁੰਡਾ ਆਪਾਂ ਬਣਾ ਲਵਾਂਗੇ। ਫਿਰ ਤੋਂ ਆਪਾਂ ਉੱਪਰਲੇ ਕੁੰਡੇ 'ਚ ਸਿਲਾਈ ਪਾਵਾਂਗੇ, ਆਪਾਂ ਇੱਕ ਕੁੰਡਾ ਬਣਾ ਲਵਾਂਗੇ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਲੂਜ਼ ਕਰ ਲਵਾਂਗੇ। ਫਿਰ ਆਪਾਂ ਅਗਲਾ ਕੁੰਡਾ ਇੱਕ ਨਾਲ ਬਣਾਉਂਦੇ ਜਾਵਾਂਗੇ। ਇੱਕ ਇੱਕ ਕੁੰਡਾ ਆਪਾਂ ਇੱਧਰੋਂ ਬਣਾਉਂਦੇ ਜਾਣਾ, ਆਹ ਵੀ ਕੁੰਡਾ ਆਪਾਂ ਨਾਲ ਬੁਣਦੇ ਜਾਣਾ।
ਹੁਣ ਲਾਸਟ ਵਾਲਾ ਆਪਾਂ ਇੱਥੋਂ ਦੀ ਪਾਵਾਂਗੇ ਸਿਲਾਈ ਤੇ ਆਹ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਫਿਰ ਤੋਂ ਆਪਾਂ ਇਸੇ ਤਰ੍ਹਾਂ 5 ਕੁੰਡੇ ਗਿਣਾਂਗੇ ਤੇ 5 ਕੁੰਡਿਆਂ ਦੇ ਆਪਾਂ ਪੰਜਵੀਂ ਸਿਲਾਈ ਗਿਣਾਂਗੇ, 1 2 3 4 ਤੇ 5। ਤੇ ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆ। ਜਾਂ ਦੋ ਕੁੰਡੇ ਆਪਣੇ ਕੋਲੇ ਐਂਡ ਤੇ ਰਹਿ ਗਏ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲੈਂਦੇ ਹਾਂ। ਉਲਟੀ ਸਾਈਡ ਤੇ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰਾਂਗੇ, ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਹੁਣ ਆਪਾਂ ਜਿਹੜੇ ਆਪਾਂ ਕੁੰਡੇ ਬਣਾਏ ਸੀ ਇਹਨਾਂ ਨੂੰ ਇਸ ਤਰ੍ਹਾਂ ਦੋ ਦੋ ਕਰਕੇ ਬਣਾਉਂਦੇ ਆਵਾਂਗੇ। ਆਹ ਕੁੰਡਾ ਜਿਹੜਾ ਆਪਣਾ ਇਹ ਉੱਪਰ ਹੋਣਾ ਚਾਹੀਦਾ, ਜਿਹੜਾ ਆਪਣਾ ਮੇਨ ਕੁੰਡਾ ਹੈਗਾ ਉਹ ਉੱਪਰ ਹੋਣਾ ਚਾਹੀਦਾ, ਜਿਹੜਾ ਆਪਣਾ ਆਹ ਦੇਖੋ ਇਹ ਬਣਾਇਆ ਇਹ ਵਾਲਾ ਇਸ ਤਰ੍ਹਾਂ ਨੀਚੇ।
ਇਸ ਤਰ੍ਹਾਂ ਕਰਦੇ ਆਪਾਂ ਦੋਵਾਂ ਦਾ ਇੱਕ ਇੱਕ ਕਰਦੇ ਆਪਣੇ ਕੁੰਡੇ ਘਟਾ ਕੇ ਇੱਕ ਇੱਕ ਜਿਹੜਾ ਹੈਗਾ, ਤਾਂ ਆਪਾਂ ਪੂਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰ ਲੈਂਦੇ ਹਾਂ ਜੀ। ਤੇ ਲਓ ਜੀ, ਆਪਾਂ ਹੁਣ ਉਲਟੀ ਸਿਲਾਈ ਬਣਾ ਲਈ। ਆਪਣੇ ਜਿੰਨੇ ਕੁੰਡੇ ਸੀ ਆਪਣੇ ਕੋਲੇ ਓਨੇ ਕੁੰਡੇ ਬਣ ਗਿਆ। ਤੇ ਹੁਣ ਦੇਖੋ ਜੀ, ਆਪਾਂ ਆਪਣਾ ਕਰੀਮ ਕਲਰ ਰੰਗ ਹੀ ਫੇਰ ਲਾਵਾਂਗੇ। ਇਹਦੀਆਂ ਹੁਣ ਆਪਾਂ ਸਿਲਾਈਆਂ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ ਵੀ ਆਪਾਂ ਨੂੰ ਕਿੰਨੀਆਂ ਚਾਹੀਦੀਆਂ, ਆਪਾਂ ਓਨੀਆਂ ਬਣਾਵਾਂਗੇ। ਜੇ ਚਾਰਾਂ 'ਚ ਬਣਦਾ ਹੋਇਆ ਤਾਂ ਫਿਰ ਆਪਾਂ ਚਾਰ ਸਿਲਾਈਆਂ ਬਣਾਵਾਂਗੇ, ਨਹੀਂ ਤਾਂ ਆਪਾਂ ਫਿਰ 6 ਸਿਲਾਈਆਂ ਬਣਾਵਾਂਗੇ। ਤੇ ਆਪਾਂ ਅੱਗੇ ਸਿਲਾਈਆਂ ਬਣਾ ਕੇ ਤਾਂ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਚਾਰ ਸਿਲਾਈਆਂ ਬਣਾ ਲਈਆਂ ਕਰੀਮ ਕਲਰ ਦੀਆਂ ਤੇ ਚਾਰਾਂ ਸਿਲਾਈਆਂ 'ਚ ਹੁਣ ਆਪਾਂ ਡਿਜ਼ਾਈਨ ਫੇਰ ਪਾਉਂਦੇ ਹਾਂ ਜੀ। ਇੱਕ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾਵਾਂਗੇ, ਸੌਰੀ ਆਹ ਵਾਲਾ ਰੰਗ ਲਾਉਣਾ ਸੀਗਾ। ਤੇ ਹੁਣ ਆਪਾਂ ਦੇਖੋ ਜੀ, ਪੰਜ ਕੁੰਡੇ ਆਪਾਂ ਫੇਰ ਗਿਣ ਲੈਣੇ ਆ, ਸੇਮ ਸੇਮ ਤੇ ਹੀ ਬਣੂਗਾ ਤੇ ਆਪਾਂ ਸੇਮ ਤੇ ਹੀ ਬਣਾਵਾਂਗੇ। ਆਪਾਂ ਅਲੱਗ ਤੇ ਵੀ ਬਣਾ ਸਕਦੇ ਹਾਂ, ਪਰ ਆਪਾਂ ਕੇਰਾਂ ਸੇਮ ਤੇ ਹੀ ਬਣਾਵਾਂਗੇ। 1, 2, 3, 4, 5। ਲਓ ਜੀ, ਆਪਾਂ ਪੰਜ ਕੁੰਡੇ ਬਣਾ ਲਏ। ਅੱਗੇ ਆਪਾਂ ਇਸੇ ਤਰ੍ਹਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਤੇ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ ਆ, ਦੇਖੋ ਜੀ ਬਹੁਤ ਸੋਹਣਾ ਬਣਦਾ। ਤੇ ਆਪਾਂ 6 ਸਿਲਾਈਆਂ ਅੱਗੇ ਤੋਂ ਅੱਗੇ ਪਾਉਂਦੇ ਜਾਵਾਂਗੇ, 6 ਸਿਲਾਈਆਂ 'ਚ ਬਣ ਕੇ ਤਿਆਰ ਹੋ ਜਾਂਦੇ। 4 ਸਿਲਾਈਆਂ ਆਪਾਂ ਆਹ ਪਾਈਆਂ ਸੀ, 2 ਸਿਲਾਈਆਂ ਉੱਪਰ ਹੋ ਗਈਆਂ ਜੀ। 6-6 ਸਿਲਾਈਆਂ 'ਚ ਬਣ ਕੇ ਡਿਜ਼ਾਈਨ ਬਹੁਤ ਸੋਹਣਾ ਤਿਆਰ ਹੋ ਜਾਂਦੇ ਜੀ। ਲਓ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਡਿਜ਼ਾਈਨ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ ਤੇ ਆਪਣੇ ਚੈਨਲ ਨੂੰ ਕਰੋ ਜੀ ਸਪੋਰਟ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਤੇ ਚਲੋ ਜੀ, ਮਿਲਦੇ ਹਾਂ ਹੋਰ ਕਿਸੇ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।